ਬਹੁਤ ਸਾਰੇ ਕਿਸਾਨਾਂ ਦੀ ਸਰਕਾਰ ਪਾਸੋਂ ਇਹ ਮੰਗ ਆ ਕਿ ਜੋ ਝੋਨੇ ਦੀ ਰਹਿੰਦ ਖੂੰਹਦ ਆ, ਝੋਨੇ ਦੀ ਪਰਾਲੀ ਆ, ਉਸ ਨੂੰ ਅੱਗ ਲਾਉਣ ਦੀ ਇਜਾਜ਼ਤ ਦਿੱਤੀ ਜਾਵੇ, ਤਾਂ ਜੋ ਕਿਸਾਨ ਨੂੰ ਕਿਸੇ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਜਿਹੜੀ ਝੋਨੇ ਦੀ ਪਰਾਲੀ ਆ, ਕਿਸਾਨਾਂ ਦਾ ਕਹਿਣਾ ਹੈ ਕਿ ਉਹ ਕਿਸਾਨ ਨੂੰ ਬਹੁਤ ਪਰੇਸ਼ਾਨ ਕਰਦੀ ਆ ਅਤੇ ਇਸ ਲਈ ਸਰਕਾਰ ਨੂੰ ਚਾਹੀਦਾ ਕਿ ਜਿਹੜੀ ਝੋਨੇ ਦੀ ਪਰਾਲੀ ਉਸ ਨੂੰ ਅੱਗ ਲਾਉਣ ਦੀ ਇਜਾਜ਼ਤ ਦਿੱਤੀ ਜਾਵੇ। ਪਰ ਅਮਰਜੀਤ ਸਿੰਘ ਗਿੱਲ ਵਾਸੀ ਗਾਦੜੀਵਾਲਾ ਨੇੜੇ ਜੀਰਾ, ਜੋ ਕਿ ਹਰ ਸਾਲ ਜਿਹੜੀ ਝੋਨੇ ਦੀ ਪਰਾਲੀ ਆ ਉਸ ਨੂੰ ਅੱਗ ਨਹੀਂ ਲਾਉਂਦੇ ਅਤੇ ਉਸ ਨੂੰ ਵਾਹਣ ਦੇ ਵਿੱਚੇ ਹੀ, ਖੇਤ ਦੇ ਵਿੱਚੇ ਹੀ ਵਾਹ ਕੇ ਕਣਕ ਵਾਸਤੇ ਵਾਹਣ ਤਿਆਰ ਕਰਦੇ ਹਨ। ਅੱਜ ਅਮਰਜੀਤ ਸਿੰਘ ਗਿੱਲ ਵਾਸੀ ਗਾਦੜੀਵਾਲਾ ਅਤੇ ਉਹਨਾਂ ਦੇ ਨਾਲ ਲਵਪ੍ਰੀਤ ਸਿੰਘ ਅਤੇ ਸੁਖਪ੍ਰੀਤ ਸਿੰਘ, ਜੋ ਜਿਹੜੀ ਵਾਹਣ ਆ ਝੋਨੇ ਦਾ ਉਸ ਨੂੰ ਪਰਾਲੀ ਨੂੰ ਅੱਗ ਲਗਾਉਣ ਦੀ ਬਜਾਏ ਵਿੱਚੇ ਹੀ ਵਾਹ ਰਹੇ ਨੇ। ਉਹਨਾਂ ਨੂੰ ਪੁੱਛਦੇ ਹਾਂ, ਅਮਰਜੀਤ ਸਿੰਘ ਸਾਡੇ ਕੋਲੇ ਮੌਜੂਦ ਨੇ, ਅਸੀਂ ਉਹਨਾਂ ਨੂੰ ਪੁੱਛਦੇ ਹਾਂ ਕਿ ਜਿਹੜਾ ਵਾਹਣ ਆ ਤੁਸੀਂ ਕਿਸ ਤਰ੍ਹਾਂ ਤਿਆਰ ਕਰਦੇ ਹੋ ਅਤੇ ਜਿਹੜੀ ਪਰਾਲੀ ਨੂੰ ਅੱਗ ਨਹੀਂ ਲਾਉਂਦੇ। ਉਹਨਾਂ ਨੂੰ ਪੁੱਛਦੇ ਕਿੰਨਾ ਚਿਰ ਹੋ ਗਿਆ ਇਸ ਤਰ੍ਹਾਂ ਕਰਦਿਆਂ ਨੂੰ। ਅਮਰਜੀਤ ਸਿੰਘ ਵਾਸੀ ਗਾਦੜੀਵਾਲਾ ਨੇੜੇ ਜੀਰਾ ਸਾਡੇ ਕੋਲ ਮੌਜੂਦ ਨੇ, ਉਹਨਾਂ ਨੂੰ ਪੁੱਛਦੇ ਹਾਂ। ਹਾਂਜੀ ਅਮਰਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਇਹ ਜੀ
ਕਿਸਾਨਾਂ ਨੂੰ ਇਹ ਦੱਸੋ ਜੀ, ਜਿਹੜੀ ਤੁਸੀਂ ਝੋਨੇ ਦੀ ਪਰਾਲੀ ਹੈ ਇਸ ਨੂੰ ਅੱਗ ਨਹੀਂ ਲਾਉਂਦੇ ਅਤੇ ਤੁਸੀਂ ਇਸ ਦਾ ਕਿਸ ਤਰ੍ਹਾਂ ਹੱਲ ਕਰਦੇ ਹੋ ਅਤੇ ਕਣਕ ਜੋ ਬੀਜਦੇ ਹੋ ਉਹਦਾ ਵਾਹਣ ਕਿਵੇਂ ਤਿਆਰ ਕੀਤਾ ਜਾਂਦਾ ਜੀ?
ਇਹਦਾ ਜੀ ਐਂਕੀ ਤਾਂ ਚਲੋ ਸਮਾਂ ਬਹੁਤ ਲੰਮਾ, ਝੋਨਾ ਗੇਤਾ ਲੱਗਾ, ਗੇਤੀ ਬਿਜਾਈ ਹੋਈ ਸੀ ਝੋਨੇ ਦੀ, ਤੇ ਉਹਦੇ ਕਰਕੇ ਅਸੀਂ ਰੌਣੀ ਕਰ ਰਹੇ ਹਾਂ ਸੁਪਰ ਸੀਡਰ ਮਾਰ ਕੇ, ਮਸ਼ੀਨਾਂ ਵਢਾ ਕੇ, ਐਸ ਐਮ ਐਸ ਵਾਲੀ ਤੋਂ ਬਿਨਾਂ ਮਸ਼ੀਨ ਤੋਂ।
ਹਾਂਜੀ,
ਤੇ ਪਿਛਲੀ ਵਾਰੀ ਅਸੀਂ ਸਿੱਧੀ ਬਿਜਾਈ ਕਰ ਦਿੰਦੇ, ਦੂਹਰਾ ਸੁਪਰ ਸੀਡਰ ਮਾਰ ਕੇ ਵਧੀਆ ਬਣ ਜਾਂਦਾ ਸੀ ਵਾਹਣ, ਤੇ ਉਹਦੇ ਕਰਕੇ ਝਾੜ ਵੀ ਵਧਿਆ ਪਰਾਲੀ ਵਿੱਚ ਵਾਹੁਣ ਨਾਲ।
ਝਾੜ ਪਹਿਲੇ ਨਾਲੋਂ ਵੱਧ ਆ ਰਿਹਾ ਜੀ।
ਹਾਂਜੀ, ਵਾਧਾ ਰਿਹਾ, ਯੂਰੀਆ ਘੱਟ ਗਈ, ਹੋਰ ਖਰਚੇ ਘੱਟ ਗਏ।
ਯੂਰੀਆ ਸਗੋਂ ਘੱਟ, ਪਹਿਲਾਂ ਨਾਲੋਂ ਘੱਟ ਪਾਉਂਦੇ ਹੋ।
ਯੂਰੀਆ ਘੱਟ ਗਈ ਆ, ਯੂਰੀਆ ਘਟਣਾ ਕੀ ਕਹਿੰਦੇ ਹਲਦੀ ਪਈ ਆ, ਹਲਦੀ ਸਾਡੇ ਬਹੁਤ ਘੱਟ ਪਈ ਆ।
ਅੱਛਾ ਅੱਛਾ, ਤੁਹਾਨੂੰ ਇਸ ਸਮੱਸਿਆ ਤੋਂ ਤੁਸੀਂ
ਨਾ ਹਲਦੀ ਰੋਗ ਦਾ ਕੋਈ ਸਮੱਸਿਆ ਨਹੀਂ ਸਾਨੂੰ ਆਈ ਕੋਈ।
ਠੀਕ ਆ ਜੀ। ਅਤੇ ਝਾੜ ਦਾ ਕਿੰਨਾ ਫਰਕ ਪੈਂਦਾ ਤੁਹਾਡੇ ਹਿਸਾਬ ਨਾਲ?
ਝਾੜ ਦਾ ਕਾਫੀ ਫਰਕ ਪੈਂਦਾ, ਜਿਹੜਾ ਅਸੀਂ ਜਿੰਨੇ 'ਚ ਪਰਾਲੀ ਵਾਹੀ ਆ ਉਹ 'ਚ ਵਾਹਵਾ ਫਰਕ ਆ ਝਾੜ ਦਾ।
ਕਣਕ ਦਾ ਸਗੋਂ ਝਾੜ ਵੱਧ ਆਉਂਦਾ।
ਕਣਕ ਦਾ ਵੀ ਵਾਧਾ ਜੀ, ਝੋਨੇ ਦਾ ਵੀ ਵਾਧਾ।
ਅਤੇ ਜਦੋਂ ਤੁਸੀਂ ਵਾਹਣ ਇਸ ਤਰ੍ਹਾਂ ਤਿਆਰ ਕਰਦੇ ਹੋ ਤਾਂ ਤੁਹਾਨੂੰ ਕੋਈ ਸਮੱਸਿਆ ਨਹੀਂ ਆਉਂਦੀ ਕਿ ਵਾਹਣ ਤਿਆਰ ਕਰਦੇ ਸਮੇਂ ਅਤੇ ਕਣਕ ਬੀਜਦੇ ਸਮੇਂ ਮੁੜ ਕੇ?
ਨਹੀਂ, ਹੋਰ ਤਾਂ ਕੋਈ ਸਮੱਸਿਆ ਨਹੀਂ ਆਉਂਦੀ ਜੀ। ਡੀਜ਼ਲ ਤਾਂ ਫਿਰ ਜਦੋਂ ਇਹ ਹੱਲ ਕਰਨਾ ਫਿਰ ਡੀਜ਼ਲ ਤਾਂ ਮੱਚਣਾ ਹੀ ਹੈ।
ਅੱਛਾ, ਡੀਜ਼ਲ ਦੀ ਖਪਤ ਵੱਧਦੀ ਆ,
ਹਾਂਜੀ, ਡੀਜ਼ਲ ਦੀ ਖਪਤ ਵੱਧਦੀ।
ਪਰ ਜਿਹੜਾ ਕਣਕ ਦਾ ਝਾੜ ਉਹ ਵੱਧ ਜਾਂਦਾ, ਸਗੋਂ ਵੱਧਦਾ।
ਹਾਂਜੀ, ਹਾਂ ਵਾਧਾ ਕਣਕ ਦਾ ਵੀ ਝੋਨੇ ਦਾ ਵੀ।
ਅਤੇ ਪਿਛਲੀ ਵਾਰ ਨਾ ਬਹੁਤ ਸਾਰੇ ਕਿਸਾਨਾਂ ਦਾ ਕਹਿਣਾ ਸੀ ਵੀ ਜਿਹੜੀ ਆ ਮਤਲਬ ਅੱਗ ਨਾ ਲਾਉਣ ਕਰਕੇ ਜਿਹੜੀ ਆ ਸੁੰਡੀ ਪਈ ਆ, ਗੁਲਾਬੀ ਸੁੰਡੀ।
ਹਾਂਜੀ, ਆਪਣੇ ਕੋਈ ਨਹੀਂ ਇਹੋ ਜਿਹੀ ਸਮੱਸਿਆ ਆਈ ਅੱਜ ਤਾਈਂ।
ਅੱਛਾ, ਤੁਸੀਂ ਨਹੀਂ ਕੋਈ ਤੁਹਾਨੂੰ ਇਸ ਤਰ੍ਹਾਂ ਦਾ ਕੁਛ?
ਹਾਂਜੀ, ਛੇਵਾਂ ਸਾਲ ਸ਼ੁਰੂ ਹੋ ਗਿਆ ਹੁਣ ਤੋਂ।
ਅੱਛਾ, ਛੇ ਸਾਲ ਹੋ ਗਏ ਤੁਹਾਨੂੰ।
ਹਾਂਜੀ।
ਅੱਛਾ, ਲਗਾਤਾਰ ਇਸ ਤਰ੍ਹਾਂ ਕਰ ਰਹੇ ਹੋ?
ਹਾਂਜੀ, ਲਗਾਤਾਰ। ਪਹਿਲੋਂ ਅਸੀਂ ਥੋੜ੍ਹੀ ਥੋੜ੍ਹੀ ਦੋ ਕਿੱਲਿਆਂ ਤੋਂ, ਕਿੱਲੇ ਤੋਂ, ਦੋ ਕਿੱਲਿਆਂ ਤੋਂ ਅੱਧ ਤੱਕਰ ਲੈ ਗਏ। ਖੀਰੀ ਹੁਣ ਤਿੰਨਾਂ ਸਾਲਾਂ ਤੋਂ ਜਮਾਂ ਵਧੀਆ ਇਸੇ ਨਾਲ ਹੀ ਕਰ ਰਹੇ ਹਾਂ।
ਤੁਹਾਡਾ ਮਤਲਬ ਤਜਰਬਾ ਸਫਲ ਰਿਹਾ ਹੈ?
ਹਾਂਜੀ, ਪਹਿਲੋਂ ਗੱਠਾਂ ਵੀ ਬਣਾਈਆਂ ਸੀ ਦੋ ਸਾਲ।
ਅੱਛਾ ਜੀ।
ਉਹਦੇ ਨਾਲ ਝਾੜ ਥੋੜ੍ਹਾ ਜਿਹਾ ਘਟਣ ਲੱਗ ਪਿਆ ਤੇ ਯੂਰੀਆ ਵਧਣ ਲੱਗ ਪਈ।
ਅੱਛਾ।
ਫਿਰ ਜਦੋਂ ਯੂਰੀਆ ਵਧਾਉਣੇ ਆ, ਉਹਦੇ ਨਾਲ ਹਲਦੀ ਰੋਗ ਵੱਧ ਆਈ।
ਠੀਕ ਹੈ ਜੀ। ਤੇ ਅੱਜ ਤੱਕ ਤੁਹਾਨੂੰ ਕਿਸੇ ਸਰਕਾਰ ਨੇ, ਸਰਕਾਰ ਕਹਿੰਦੀ ਆ ਕਿ ਜਿਹੜੀ ਆ ਪ੍ਰਦੂਸ਼ਣ ਵਾਧਾ, ਵਾਤਾਵਰਨ ਪ੍ਰਦੂਸ਼ਿਤ ਹੁੰਦਾ ਜਦੋਂ ਤੁਸੀਂ ਜਿਹੜੀ ਪਰਾਲੀ ਉਹਨੂੰ ਅੱਗ ਲਾਉਂਦੇ ਆ, ਪਰ ਤੁਸੀਂ ਛੇ ਸਾਲਾਂ ਤੋਂ ਇਸ ਤਰ੍ਹਾਂ ਕਰ ਰਹੇ ਹੋ ਕਿ ਤੁਸੀਂ ਝੋਨੇ ਦੀ ਜਿਹੜੀ ਪਰਾਲੀ ਉਹਨੂੰ ਅੱਗ ਨਹੀਂ ਲਾਉਂਦੇਗੇ, ਤੁਸੀਂ ਵਿੱਚੇ ਵਾਹ ਰਹੇ ਹੋ।
ਹਾਂਜੀ, ਹਾਂਜੀ।
ਤੇ ਤੁਹਾਨੂੰ ਕਿਸੇ ਸਰਕਾਰ ਨੇ ਜਾਂ ਕਿਸੇ ਸਰਕਾਰੀ ਅਧਿਕਾਰੀ ਨੇ ਜਾਂ ਕਿਸੇ ਲੋਕਾਂ ਦੇ ਨੁਮਾਇੰਦੇ ਨੇ, ਸਰਕਾਰ ਦੇ ਨੇ ਤੁਹਾਨੂੰ ਕਿਤੇ ਸਨਮਾਨਿਤ ਕੀਤਾ ਜੀ?
ਨਹੀਂ ਜੀ, ਇਹੋ ਜਿਹੀ ਕੋਈ ਨਹੀਂ।
ਫਿਰ ਕਰਨਾ ਚਾਹੀਦਾ ਜੀ ਇਸ ਤਰ੍ਹਾਂ ਦੇ ਅਗਾਂਹ ਵਧੂ ਜਿਹੜੇ ਕਿਸਾਨ, ਉਹਨਾਂ ਨੂੰ ਸਨਮਾਨਿਤ ਹੋਣਾ ਚਾਹੀਦਾ।
ਉਹਦਾ ਜੀ ਕਰਨਾ ਚਾਹੀਦਾ। ਹੁਣ ਵਾਤਾਵਰਨ ਕਹਿੰਦੇ ਖਰਾਬ ਹੁੰਦਾ ਵਾਤਾਵਰਨ ਦਾ, ਫਿਰ ਹੁਣ ਜਦੋਂ ਆਪਾਂ ਗੱਠਾਂ ਬਣਾਉਣੇ ਆ, ਗੱਠਾਂ ਵੀ ਅਸਕਰ ਫੈਕਟਰੀਆਂ 'ਚ ਬਲਦੀਆਂ ਹੀ ਆ।
ਬਲਦੀਆਂ ਬਾਤ।
ਉਹ ਵੀ ਵਾਤਾਵਰਨ ਤਾਂ ਉਹ ਵੀ ਖਰਾਬ ਹੁੰਦਾ। ਸਹੀ ਤਾਂ ਸਮੱਸਿਆ ਦਾ ਫਿਰ ਵਾਤਾਵਰਨ ਸਾਫ਼ ਕਰਨਾ ਤਾਂ ਫਿਰ ਆਹ ਹੀ ਹੱਲ ਹੈ।
ਬਿਲਕੁਲ ਜੀ।
ਚੱਲ ਤੋਰ।
ਜਿਹੜੀ ਸਰਕਾਰ ਇਸ ਨੂੰ ਚਾਹੀਦਾ ਕਿ ਜਿਹੜੇ ਇਸ ਤਰ੍ਹਾਂ ਦੇ ਅਗਾਂਹ ਵਧੂ ਕਿਸਾਨ ਆ ਉਹਨਾਂ ਨੂੰ ਸਨਮਾਨਿਤ ਕੀਤਾ ਜਾਣਾ ਚਾਹੀਦਾ, ਤਾਂ ਜੋ ਜਿਹੜੇ ਹੋਰ ਕਿਸਾਨ ਆ ਉਹਨਾਂ ਨੂੰ ਵੀ ਇਸ ਤਰ੍ਹਾਂ ਪ੍ਰੇਰਨਾ ਮਿਲ ਸਕੇ। ਅਮਰਜੀਤ ਸਿੰਘ ਅਮਰਜੀਤ ਸਿੰਘ ਜੀ ਅਤੇ ਉਹਨਾਂ ਦੇ ਨਾਲ ਲਵਪ੍ਰੀਤ ਅਤੇ ਸੁਖਪ੍ਰੀਤ ਸਿੰਘ ਵੱਲੋਂ ਇਸ ਤਰ੍ਹਾਂ ਮਾਣ ਤਿਆਰ ਕੀਤਾ ਜਾ ਰਿਹਾ ਜੀ। ਬਹੁਤ ਬਹੁਤ ਧੰਨਵਾਦ ਜੀ।